ਤੇ ਜਦੋਂ ਮੈਂ ਕੋਈ ਚੱਜ ਦੀ ਗੱਲ ਕਰਦਾ, ਕੋਈ ਪੰਜਾਬ ਦੀ ਗੱਲ ਕਰਦਾ, ਕੋਈ ਚੰਗੀ ਗੱਲ ਕਰਦਾ, ਉਹਨੂੰ ਵਿਊਜ਼ ਨਹੀਂ ਆਉਂਦੇ। ਇਹ ਸਾਡੇ ਲੋਕਾਂ ਦੀ ਸੋਚ ਵੀ ਆਪਾਂ ਨੂੰ ਚੇਂਜ ਕਰਨੀ ਪਊਗੀ। ਜਸਵਿੰਦਰ ਭੱਲਾ ਜੀ, ਉਹ ਆਪਣੇ ਆਪ 'ਚ ਇੱਕ, ਮੈਂ ਤਾਂ ਸਮਝਦਾ ਇੱਕ ਯੂਨੀਵਰਸਿਟੀ ਆ ਉਹ। ਹੋ ਸਿਰ ਉੱਤੇ ਆਣ ਜਦੋਂ ਪੈਂਦੀ ਬਿਪਤਾ, ਉਦੋਂ ਪਤਾ ਲੱਗੇ ਕੌਣ ਕਿੰਨਾ ਨਿਭਦਾ। ਜਦੋਂ ਉਹਨਾਂ ਕੋਲੋਂ ਇੱਕ ਨਹੀਂ ਟਵੀਟ ਸਰਦਾ, ਤਾਈਓ ਪਿੱਠ ਹੈ ਪੰਜਾਬ ਦਿੱਲੀ ਵੱਲ ਕਰਦਾ। ਆਖਰ ਪੰਜਾਬੀ ਕੱਲੇ ਅੜ ਗਏ, ਆਖਰ ਪੰਜਾਬੀ ਕੱਲੇ ਅੜ ਗਏ, ਭਾਵੇਂ ਆਉਂਦਾ ਹੈ ਤੂਫਾਨ ਕਿੰਨਾ ਚੜ੍ਹਿਆ। ਸਾਰਾ ਕੁਝ ਤੇ ਹੜ੍ਹਾ ਕੇ ਪਾਣੀ ਲੈ ਗਿਆ, ਪਰ ਜਜ਼ਬਾ ਪੰਜਾਬ ਦਾ ਨਾ ਹੜ੍ਹਿਆ। ਸਾਰਾ ਕੁਝ ਤੇ ਹੜ੍ਹਾ ਕੇ ਪਾਣੀ ਲੈ ਗਿਆ, ਪਰ ਜਜ਼ਬਾ ਪੰਜਾਬ ਦਾ ਨਾ ਹੜ੍ਹਿਆ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬੀ ਮਾਂ ਬੋਲੀ ਦੇ ਪਹਿਰੇਦਾਰ ਸਾਗਰ ਪੰਜਾਬੀ ਜੀ ਹੋਰਾਂ ਵੱਲੋਂ ਅੱਜ ਜਸਵਿੰਦਰ ਭੱਲਾ ਜੀ ਨੂੰ ਸਮਰਪਿਤ ਅਵਲ ਪੰਜਾਬੀ ਫਿਲਮ ਮੇਲਾ ਕਰਵਾਇਆ ਗਿਆ। ਸਾਡੇ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ ਪੰਜਾਬੀ ਗਾਇਕ ਸਰਬੰਸ ਪ੍ਰਤੀਕ ਸਿੰਘ ਹੋਰੀ ਨੇ। ਸੋ ਬਾਈ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਵੀਰ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਕੀ ਕਹਿਣਾ ਚਾਹੋਗੇ ਸਾਗਰ ਪੰਜਾਬੀ ਜੀ ਦੇ ਇਸ ਉਪਰਾਲੇ ਬਾਰੇ?
ਦੇਖੋ, ਬਹੁਤ ਸੋਹਣਾ ਉਪਰਾਲਾ ਹੈ। ਪਹਿਲਾਂ ਤਾਂ ਜਿਨ੍ਹਾਂ ਨੂੰ ਸਮਰਪਿਤ ਹੈ ਇਹ ਜਸਵਿੰਦਰ ਭੱਲਾ ਜੀ, ਉਹ ਆਪਣੇ ਆਪ 'ਚ ਇੱਕ, ਮੈਂ ਤਾਂ ਸਮਝਦਾ ਇੱਕ ਯੂਨੀਵਰਸਿਟੀ ਹੈ ਉਹ। ਬੇਸ਼ੱਕ ਉਹ ਇੱਕ ਯੂਨੀਵਰਸਿਟੀ ਦੇ ਵਿੱਚ ਕੰਮ ਕਰਦੇ ਸੀ, ਪਰ ਉਹ ਆਪਣੇ ਆਪ 'ਚ ਇੱਕ ਯੂਨੀਵਰਸਿਟੀ ਹੈ। ਸੋ ਉਹਨਾਂ ਨੇ ਉਹਨਾਂ ਸਮਿਆਂ ਦੇ ਵਿੱਚ ਕਾਮੇਡੀ ਦਾ ਰੰਗ ਚੇਂਜ ਕੀਤਾ। ਜਦੋਂ ਕੱਲੀ ਕਾਮੇਡੀ ਆਪਾਂ ਕਹਿ ਦਿੰਦੇ ਵੀ ਕਾਮੇਡੀ ਸਿਰਫ ਹਸਾਣਾ ਨਹੀਂ ਹੁੰਦਾ, ਹਾਸੇ ਹਾਸੇ ਦੇ ਵਿੱਚ ਤੁਸੀਂ ਇੱਕ ਵੱਡੀ ਗੱਲ ਕਹਿ ਜਾਣੀ ਕਿਸੇ ਦੇ ਖਾਨੇ ਦੇ ਵਿੱਚ ਕੋਈ, ਕਿਉਂਕਿ ਆਪਾਂ ਕਿਸੇ ਨੂੰ ਝਿੜਕ ਕੇ ਕੋਈ ਗੱਲ ਸਮਝਾਈਏ ਸ਼ਾਇਦ ਉਹ ਨਾ ਸਮਝੇ, ਪਰ ਜੇ ਉਹਨੂੰ ਪਿਆਰ ਨਾਲ ਉਹਨੂੰ ਹਸਾਉਂਦੇ ਹਸਾਉਂਦੇ ਕੋਈ ਗੱਲ ਸਮਝਾ ਦਿਓ, ਬਹੁਤ ਵੱਡੀ ਗੱਲ ਹੁੰਦੀ ਹੈ। ਸੋ ਉਹਨਾਂ ਨੂੰ ਸਮਰਪਿਤ ਇਹ ਮੇਲਾ ਹੈ। ਤੇ ਦੂਜਾ ਇਹ ਮੇਲਾ, ਜਦੋਂ ਫਿਲਮ ਦੀ ਗੱਲ ਆ ਜਾਂਦੀ ਹੈ ਤਾਂ ਆਪਾਂ ਸੋਚਦੇ ਵੀ ਵੱਡੀਆਂ ਫਿਲਮਾਂ ਦੀ ਗੱਲ ਹੋ ਰਹੀ ਹੋਊਗੀ, ਪਰ ਨਹੀਂ, ਜਿਹੜੀਆਂ ਸ਼ਾਰਟ ਫਿਲਮਸ ਨੇ, ਜਿਹਨੂੰ ਆਪਾਂ ਲਘੂ ਫਿਲਮ ਕਹਿ ਦਿੰਦੇ ਆ, ਜਿਹੜੀਆਂ ਸਿਰਫ ਵੇਖਣ ਲਈ ਤਾਂ ਬਹੁਤ ਲੋਕ ਉਤਸ਼ਾਹਿਤ ਹੁੰਦੇ ਨੇ, ਪਰ ਜਦੋਂ ਉਹਨਾਂ ਦੀ ਗੱਲ ਕਰਨੀ ਹੁੰਦੀ ਹੈ ਜਾਂ ਚਰਚਾ ਕਰਨੀ ਹੁੰਦੀ ਹੈ ਜਾਂ ਉਹ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੀ ਹੈ। ਸੋ ਉਹਨਾਂ ਨੂੰ ਅਵਾਰਡ ਦੇਣ ਲਈ 43 ਫਿਲਮਾਂ ਦੇ ਵਿੱਚੋਂ ਸਪੈਸ਼ਲ ਇੱਕ ਜਿਊਰੀ ਮੈਂਬਰ ਬਿਠਾ ਕੇ, ਇੱਕ ਕਮੇਟੀ ਬਿਠਾ ਕੇ ਉਹਦੇ ਵਿੱਚੋਂ ਪੰਜ ਫਿਲਮਾਂ ਜਿਹੜੀਆਂ ਉਹ ਕੱਢੀ ਹੈ। ਸੋ ਅੱਜ ਪੰਜ ਫਿਲਮਾਂ ਦੀ ਪ੍ਰਦਰਸ਼ਨੀ ਇੱਥੇ ਹੋਊਗੀ। ਸੋ ਬਹੁਤ ਵਧੀਆ ਉਪਰਾਲਾ ਜੀ ਇਹ।
ਸਾਗਰ ਵੀਰੇ, ਲੱਗਦਾ ਹੈ ਕਿ ਜਿਸ ਤਰ੍ਹਾਂ ਲਘੂ ਫਿਲਮਾਂ ਦੀਆਂ ਜੋ ਆਰਟਿਸਟ ਨੇ ਉਹਨਾਂ ਨੂੰ ਇਹ ਐਪਰੀਸ਼ੀਏਟ ਕੀਤਾ ਜਾ ਰਿਹਾ, ਇਸ ਤੋਂ ਬਾਅਦ ਇਹਨਾਂ ਫਿਲਮਾਂ ਨੂੰ ਹੋਰ ਬੜ੍ਹਾਵਾ ਮਿਲੇਗਾ?
ਬਿਲਕੁਲ ਜੀ ਭਾਜੀ, ਬਹੁਤ, ਦੇਖੋ, ਇੱਕ ਕਲਾਕਾਰ ਲਈ ਕਹਿੰਦੇ ਹੁੰਦੇ, "हिंदुस्तानी औरत के लिए साड़ी और कलाकार के लिए ताड़ी", ਇਹ ਬੜੀ ਇੰਪੋਰਟੈਂਟ ਚੀਜ਼ਾਂ ਨੇ, ਹਨਾ। ਸੋ ਜਦੋਂ ਆਪਾਂ ਲਾਈਵ ਕਿਤੇ ਪਰਫਾਰਮ ਕਰਦੇ ਹਾਂ, ਉਦੋਂ ਤਾਂ ਦਰਸ਼ਕ ਸਾਹਮਣੇ ਹੀ ਬੈਠੇ ਉਹ ਤਾੜੀ ਵਜਾ ਕੇ ਤੁਹਾਡੀ ਪਰਫਾਰਮੈਂਸ ਦੇ ਨੰਬਰ ਉਦੋਂ ਹੀ ਦੇ ਦਿੰਦੇ ਆ। ਪਰ ਜਿਹੜੀਆਂ ਇਹ ਫਿਲਮਾਂ ਹੁੰਦੀਆਂ, ਜਿਹੜੀਆਂ YouTube ਦੇ ਰਾਹੀਂ ਜਾਂ ਕਿਸੇ ਹੋਰ ਪਲੇਟਫਾਰਮ ਦੇ ਰਾਹੀਂ ਦਰਸ਼ਕ ਤੱਕ ਜਾਣੀ ਹੈ, ਉਹਦੇ ਤਾਂ ਨੀਚੇ ਕਮੈਂਟ ਹੀ ਆ ਸਕਦੇ, ਲਾਈਕ ਹੀ ਹੋ ਸਕਦੇ, ਪਰ ਉਹਨੂੰ ਇੱਕ ਵੱਡੇ ਪੱਧਰ ਤੇ ਐਪਰੀਸ਼ੀਏਸ਼ਨ ਮਿਲਣੀ, ਇੱਕ ਵੱਡੇ ਪੱਧਰ ਤੇ ਉਹਨੂੰ ਮਾਨ ਸਨਮਾਨ ਮਿਲਣਾ, ਉਹ ਕਿਤੇ ਨਾ ਕਿਤੇ ਕਲਾਕਾਰ ਨੂੰ ਅੰਦਰੋਂ ਬੂਸਟ ਅਪ ਕਰਦਾ। ਸੋ ਇਦਾਂ ਦੇ ਮੇਲੇ ਹੋਣੇ ਬਹੁਤ ਜ਼ਰੂਰੀ ਹੈ। ਤੇ ਵੱਡੀ ਗੱਲ ਇਹ ਹੈ ਕਿ ਇਹਦਾ ਨਾਮ ਵੀ ਜਿਹੜਾ ਹੈ ਉਹ ਸੱਭਿਆਚਾਰ ਦੇ ਰਿਲੇਟਡ ਰੱਖਿਆ ਗਿਆ, ਅਵਾਰਡ ਨਹੀਂ ਰੱਖਿਆ ਗਿਆ, ਮੇਲਾ ਰੱਖਿਆ ਗਿਆ, ਜੋ ਸਾਡਾ ਸ਼ਬਦ ਹੈ। ਸੋ ਇਹ ਬਹੁਤ ਚੰਗੀ ਗੱਲ ਹੈ ਜੀ।
ਜੀ ਸਰਬੰਸ ਵੀਰੇ, ਤੁਹਾਡੇ ਗੀਤਾਂ ਨੂੰ ਲੋਕ ਪਿਆਰ ਕਰਦੇ, ਤੁਹਾਡੀ ਐਕਟਿੰਗ ਕਲਾਕਾਰੀ ਨੂੰ ਪਿਆਰ ਕਰਦੇ ਆ। ਇਹ ਉਮੀਦ ਕਰ ਸਕਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਸਰਬੰਸ ਵੀਰ ਕਿਸੇ ਵੱਡੀ ਫਿਲਮ 'ਚ as a actor, as a lead role ਕਰੇਗਾ?
ਦੇਖੋ, ਇਹ ਤਾਂ ਪਰਮਾਤਮਾ ਦੀ ਦੇਣ ਹੈ ਜੀ ਕਲਾਕਾਰੀ, ਹੈ ਨਾ। ਦੇਖੋ ਉਹ ਕਦੋਂ ਆਉਂਦੀ। ਹਾਂ, ਮੈਂ ਸ਼ਾਰਟ ਫਿਲਮਾਂ ਅਸੀਂ ਵੀ ਕੀਤੀਆਂ ਨੇ, ਥੋੜ੍ਹੀਆਂ OTT platform ਦੀਆਂ ਫਿਲਮਾਂ ਸਾਡੀਆਂ ਆ ਰਹੀਆਂ ਨੇ, ਉਹ ਵੀ ਅਸੀਂ ਪਲਾਨ ਕੀਤੀਆਂ ਹੋਈਆਂ। ਬਾਈ ਗੁਰਚੇਤ ਚਿੱਤਰਕਾਰ ਜੀ ਉਹਨਾਂ ਨਾਲ ਮੈਂ ਕੰਮ ਕਰ ਰਿਹਾ। ਸੋ ਉਹਨਾਂ ਦੀ ਇੱਕ ਸੀਰੀਜ਼ 8 ਸਾਲੀਆਂ ਚੱਲਦੀ ਆ ਰਹੀ ਹੈ, ਉਹਦੇ 2 ਭਾਗ ਆ ਚੁੱਕੇ ਨੇ ਤੇ ਤੀਜਾ ਭਾਗ ਹੁਣ ਆਊਗਾ, ਉਹਦੇ ਵਿੱਚ ਵੀ ਅੜਬ ਪਰਾਉਣਾ। ਸੋ ਇਦਾਂ ਦੀਆਂ ਫਿਲਮਾਂ ਦੇ ਵਿੱਚ ਮੈਂ ਕੰਮ ਕਰ ਰਿਹਾ। ਬਾਕੀ ਪਰਮਾਤਮਾ ਨੇ ਚਾਹਿਆ ਤਾਂ ਜ਼ਰੂਰ ਵੱਡੇ ਪਰਦੇ ਤੇ ਇੱਕ ਦਿਨ ਆਵਾਂਗੇ।
ਜਿਸ ਗਾਣੇ ਕਿਹੜੇ ਕਿਹੜੇ ਲੈ ਕੇ ਆ ਰਹੇ ਹੋ ਅੱਗੇ ਨਵੇਂ ਹੋਰ?
ਗਾਣੇ ਤਾਂ ਵੀਰ ਜੀ ਹੁਣ ਅਸੀਂ ਜਿੱਦਾਂ ਵਿਆਹਾਂ ਦਾ ਸੀਜ਼ਨ ਆ ਰਿਹਾ, ਸੋ ਉਸ ਦੇ ਰਿਲੇਟਡ ਹੀ ਅਸੀਂ, ਕਿਉਂਕਿ ਦਿਲ ਤਾਂ ਬਹੁਤ ਕੁਝ ਕਰਦਾ ਗਾਉਣ ਨੂੰ, ਕਿਉਂਕਿ ਸਾਡੇ ਇੱਕ ਸਮਾਜ ਦੀ ਪ੍ਰੋਬਲਮ ਹੋਰ ਹੈ ਵੀਰੇ। ਤੁਸੀਂ ਸੱਚ ਮੰਨਿਓ, ਮੈਂ ਇੱਕ ਰੀਲ ਪਾਈ ਸੀ ਵੈਸੇ ਹੀ ਗਾਉਂਦੇ ਗਾਉਂਦੇ ਕਿ ਉਹ ਇੱਕ ਕੁਲਫੀ ਵਾਲੀ ਰੇਹੜੀ ਸੀ ਸਾਡੇ ਕੋਲੇ, ਮੈਂ ਉਹ ਤੇ ਚੜ੍ਹ ਕੇ ਹੀ ਗਾਤਾ ਕਿ ਖੋਲ ਲੋ ਘਰ ਦਾ ਤਾਲਾ, ਆਇਆ ਜੀਤ ਕੁਲਫੀਆਂ ਵਾਲਾ। ਮੇਰੀ ਉਸ ਵੀਡੀਓ ਨੂੰ 2.1 ਮਿਲੀਅਨ ਵਿਊਜ਼ ਗਏ ਆ। ਤੇ ਜਦੋਂ ਮੈਂ ਕੋਈ ਚੱਜ ਦੀ ਗੱਲ ਕਰਦਾ, ਕੋਈ ਪੰਜਾਬ ਦੀ ਗੱਲ ਕਰਦਾ, ਕੋਈ ਚੰਗੀ ਗੱਲ ਕਰਦਾ, ਉਹਨੂੰ ਵਿਊਜ਼ ਨਹੀਂ ਆਉਂਦੇ। ਇਹ ਸਾਡੇ ਲੋਕਾਂ ਦੀ ਸੋਚ ਵੀ ਆਪਾਂ ਨੂੰ ਚੇਂਜ ਕਰਨੀ ਪਊਗੀ। ਤੁਸੀਂ ਅੱਜ ਲਹਿੰਦੇ ਪੰਜਾਬ ਨੂੰ ਦੇਖੋ, ਉਹਨਾਂ ਦੇ ਆਰਿਫ ਲਾਹੌਰ, ਉਹਨਾਂ ਦੇ ਪੂਰੇ ਖਾਨਦਾਨ ਨੂੰ ਦੇਖੋ, ਉਹ ਅੱਜ ਵੀ ਫੋਕ ਗਾ ਰਹੇ ਆ। ਉਹ ਅੱਜ ਵੀ ਉਹੀ ਗੀਤ ਸੋਹਣੀ ਮਹੀਵਾਲ ਹਨਾ, ਜਾਂ ਛੱਲਾ, ਜਾਂ ਜੋ ਜੁਗਨੀ, ਜੋ ਸਾਡੇ ਫੋਕ ਸਾਡੇ ਗੀਤ ਨੇ, ਉਹੀ ਗਾ ਕੇ ਇੰਟਰਨੈਸ਼ਨਲ ਲੈਵਲ ਤੇ ਪਰਫਾਰਮ ਕਰ ਰਹੇ। ਪਰ ਜਦੋਂ ਅਸੀਂ ਆਪਣੇ ਪੰਜਾਬ 'ਚ ਆ ਜਾਂਦੇ ਹਾਂ, ਇੱਧਰ ਆ ਕੇ ਥੋੜ੍ਹਾ ਜਿਹਾ ਸਾਨੂੰ ਜਿਹੜੀ ਗਾਇਕੀ ਆ ਉਹ ਚੇਂਜ ਕਰਨੀ ਪੈਂਦੀ ਆ। ਸੋ ਠੀਕ ਹੈ, ਮੈਂ ਥੋੜ੍ਹਾ ਜਿਹਾ ਸਲੋਅ ਚੱਲ ਰਿਹਾ, ਪਿੱਛੇ ਰਹਿ ਰਿਹਾ, ਪਰ ਮੈਨੂੰ ਇਹ ਲੱਗਦਾ ਕਿ ਮੈਂ ਆਪਣੀ ਜੋ ਸਾਡੀ ਬੋਲੀ ਹੈ, ਜੋ ਸਾਡੇ ਗੀਤ ਨੇ ਜਾਂ ਜੋ ਸਾਡਾ DNA ਹੈ, ਮੈਂ ਉਹਦੇ ਨੇੜੇ ਤੇੜੇ ਰਹਿ ਕੇ ਗੀਤ ਕਰੂੰਗਾ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਤੂੰ ਮਿਲਿਆ ਗਾਣਾ ਕਿ ਜੇ ਉਹ ਗੀਤ ਆ ਰਿਹਾ ਜੀ, ਉਸ ਤੋਂ ਬਾਅਦ ਫੁਲਕਾਰੀ ਗੀਤ ਆ ਰਿਹਾ। ਸੋ ਮੇਰੇ ਟਾਈਟਲ ਵੀ ਜਿਹੜੇ ਆ ਉਹ ਇਦਾਂ ਦੇ ਹੀ ਹੈ ਗੀਤਾਂ ਦੇ।
ਸਰਬੰਸ ਵੀਰੇ, ਜਿਹੜੇ ਪੁਰਾਣੇ ਕਲਾਕਾਰ ਨੇ ਉਹਨਾਂ ਦੇ ਮਨਾਂ 'ਚ ਇੱਕ ਰੋਸ ਹੈ ਕਿ ਜਿਹੜੇ ਨਵੇਂ ਮੁੰਡੇ ਉਹ ਸੱਭਿਆਚਾਰ ਨੂੰ ਗੰਧਲਾ ਕਰ ਰਹੇ ਆ, ਅਸਲੇ ਨੂੰ ਪ੍ਰਮੋਟ ਕਰ ਰਹੇ ਆ। ਸੋ ਤੁਹਾਨੂੰ ਕੀ ਲੱਗਦਾ ਕਿ ਜਿਹੜੇ ਨਵੇਂ ਕਲਾਕਾਰ ਨੇ ਉਹ ਕਿੰਨੇ ਕੁ ਸੱਭਿਆਚਾਰ ਦੇ ਖਰੇ ਉਤਰਦੇ ਆ?
ਨਹੀਂ ਵੀਰੇ, ਦੇਖੋ ਅਸਲੇ ਦੀ ਗੱਲ ਤਾਂ ਕਰਨੀ ਕੋਈ ਮਾੜੀ ਗੱਲ ਨਹੀਂ। ਜੇ ਅਸਲੇ ਗੱਲ ਮਾੜੀ ਹੁੰਦੀ ਤਾਂ ਸਾਡੀ ਅਰਦਾਸ ਪ੍ਰਥਮ ਭਗਉਤੀ ਸਿਮਰ ਕੇ ਤੋਂ ਸ਼ੁਰੂ ਨਾ ਹੁੰਦੀ। ਗੱਲ ਇਹ ਨਹੀਂ ਹੈ ਕਿ ਤੁਸੀਂ ਅਸਲੇ ਦੀ ਗੱਲ ਕਰ ਰਹੇ ਹੋ, ਗੱਲ ਇਹ ਹੈ ਕਿ ਤੁਸੀਂ ਅਸਲਾ ਕਿਸ ਪਰਪਸ ਲਈ ਚੱਕ ਰਹੇ ਹੋ। ਊਧਮ ਸਿੰਘ ਨੇ ਵੀ ਅਸਲਾ ਹੀ ਚੱਕਿਆ ਸੀ। ਧੰਨ ਹੀ ਸੀ ਸੂਰਮਾ ਊਧਮ ਸਿੰਘ ਤਾਂ, ਜਿਹਨੇ ਇੰਨਾ ਚਿਰ ਮਨ ਨੂੰ ਸੀ ਰੋਕਿਆ, 21 ਸਾਲਾਂ ਦਾ ਕਰ ਸਬਰ ਸੀ ਉਹਨੇ, ਵੈਰੀ ਲੰਡਨ 'ਚ ਜਾ ਕੇ ਫਿਰ ਠੋਕਿਆ। 6 ਦੀਆਂ 6 ਹਿੱਕ ਵਿੱਚ ਤਾਰੀਆਂ, ਪਾਤਾ ਧਰਤੀ ਤੇ ਲੰਬਾ ਅਡਵਾਇਰ ਮਿੱਤਰੋ, 18 ਇੰਚੀ ਡੌਲਾ ਭਾਵੇਂ ਬਣੇ ਜ਼ੋਰ ਨਾਲ, ਜਿਗਰੇ ਨਾ ਹੋਣ ਕਿਤੋਂ ਹਾਇਰ ਮਿੱਤਰੋ। ਸੋ ਗੱਲ ਇਹ ਨਹੀਂ ਹੈ ਕਿ ਆਪਾਂ ਕਿਸ ਅਸਲੇ ਦੀ ਗੱਲ ਕਰ ਰਹੇ ਹਾਂ, ਗੱਲ ਇਹ ਕਿ ਅਸੀਂ ਅਸਲਾ ਚੱਕ ਕਿਉਂ ਰਹੇ ਹਾਂ। ਜਿੱਥੇ ਤੱਕ ਗੱਲ ਸੱਭਿਆਚਾਰ ਦੀ ਰਹੀ, ਸਾਡੇ ਜਿਹੜੇ ਹੁਣ ਲਿਖਾਰੀ ਵੀ ਨੇ ਉਹਨਾਂ ਦਾ ਜਿਹੜਾ ਰਿਸਰਚ ਵਰਕ ਆ ਉਹ ਘਟ ਗਿਆ। ਸੁਣੀ ਸੁਣਾਈ ਗੱਲ ਕਿਤੇ ਨਾ ਕਿਤੇ। ਹੁਣ ਜਿਵੇਂ ਗੀਤ ਹੈ ਕਿ ਸਾਉਣ ਦੇ ਛਰਾਟਿਆਂ 'ਚ ਭਿੱਜ ਗਈ, ਮੈਨੂੰ ਛਤਰੀ ਦੇ ਹੇਠ ਲੁਕਾ ਲੈ। ਸਾਉਣ ਦੀ ਝੜੀ ਹੁੰਦੀ ਆ, ਭਾਦੋਂ ਦੇ ਛਰਾਟੇ ਹੁੰਦੇ ਆ। ਹੁਣ ਜੇ ਸਾਉਣ ਤੇ ਭਾਦੋਂ ਦਾ ਪਤਾ ਹੋਊਗਾ ਤਾਂ ਅਗਲੀ ਗੱਲ ਪਤਾ ਹੋਊਗੀ। 90% ਸਾਡੇ ਇੱਥੇ ਮਿਰਜ਼ਾ ਗਲਤ ਗਾਇਆ ਜਾਂਦਾ ਹੈ। ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ, ਵੱਡੀ ਭਾਬੀ ਲੈਂਦੀ ਥੰਮ ਵੀ ਮੈਂ ਕਦੇ ਨਾ ਦਿਓਰ ਕੀ ਅੱਗੇ?
ਵੰਗਾਰਿਆ।
ਵੰਗਾਰਿਆ ਨਹੀਂ ਹੈ, ਇੱਥੇ ਹੀ ਗਲਤ ਹੈ ਆਪਾਂ। ਸ਼ਬਦ ਹੈ ਬਗਾਰਿਆ, ਕਿ ਮੈਂ ਆਪਣਾ ਦਿਓਰ ਅੱਜ ਤੱਕ ਕਦੇ ਬਗਾਰਿਆ ਨਹੀਂ, ਮੈਂ ਉਹਨੂੰ ਕੋਈ ਬਗਾਰ ਨਹੀਂ ਪਾਈ, ਤੇ ਤੂੰ ਕਦੇ ਨਾ ਆਇਓ ਕੰਮ। ਇੱਕ ਭਾਬੀ ਆਪਣੇ ਦਿਓਰ ਨੂੰ ਕਿਵੇਂ ਵਗਾਰ ਸਕਦੀ ਹੈ? ਵੰਗਾਰੂਗੀ। ਵੰਗਾਰਨ ਦਾ ਮਤਲਬ ਕੀ ਹੈ? ਚੈਲੰਜ ਕਰਨਾ।
ਚੈਲੰਜ ਕਰਨਾ।
ਸ਼ਬਦ ਕੀ ਹੈ, ਅਸੀਂ ਗਾ ਕੀ ਰਹੇ ਹਾਂ, ਸਾਨੂੰ ਪਤਾ ਹੀ ਨਹੀਂ ਹੈ। ਸ਼ਬਦ ਹੈ ਕਿਹਦੇ ਨੇ? ਸਾਡੇ ਨੇ। ਸੋ ਇਹਨਾਂ ਚੀਜ਼ਾਂ ਤੇ ਕੰਮ ਕਰਨ ਦੀ ਲੋੜ ਹੈ। ਮੈਨੂੰ ਇਹ ਲੱਗਦਾ ਜਿੰਨੇ ਵੀ ਨਵੇਂ ਲਿਖਾਰੀ ਬਹੁਤ ਚੰਗੇ ਚੰਗੇ ਹੈਗੇ ਵੀ, ਐਸੀ ਗੱਲ ਨਹੀਂ ਹੈ, ਬਹੁਤ ਵਧੀਆ ਵਧੀਆ ਲਿਖਾਰੀ, ਜਿਵੇਂ ਕਿ ਤੇਰੇ ਤੇ ਚੜ੍ਹੀ ਜਵਾਨੀ ਚੜ੍ਹਦਾ ਜਿਵੇਂ ਚੇਤ ਕੁੜੇ। ਹੁਣ ਉੱਥੇ ਚੇਤ ਦੀ ਗੱਲ ਕਿਉਂ ਹੋਈ ਹੈ? ਚੇਤ ਸਾਡੇ ਦੇਸੀ ਮਹੀਨਿਆਂ ਦਾ, ਸਾਲ ਦਾ ਮਤਲਬ ਪਹਿਲਾ ਮਹੀਨਾ ਦੇਸੀ ਮਹੀਨਾ ਹਨਾ। ਸੋ ਉਹ ਗੱਲ ਕਿੱਡੀ ਖੂਬਸੂਰਤ ਹੈ ਕਿ ਤੇਰੇ ਤੇ ਜਵਾਨੀ ਐ ਚੜ੍ਹੀ ਹੈ ਜਿਵੇਂ ਨਵਾਂ ਸਾਲ ਚੜ੍ਹ ਰਿਹਾ। ਸੋ ਲਿਖਣ ਵਾਲੇ ਬਹੁਤ ਵਧੀਆ ਵਧੀਆ ਪਏ ਨੇ। ਗੱਲ ਉੱਥੇ ਹੀ ਆ ਗਈ ਫੇਰ ਕਿ ਇੱਥੇ ਸੁਣਦੇ ਸਾਰੇ ਉਹੀ ਹੈ, ਆਇਆ ਜੀਤ ਕੁਲਫੀਆਂ ਵਾਲਾ।
ਸਰਬੰਸ ਵੀਰੇ, ਤੁਸੀਂ ਹੜ੍ਹਾਂ ਦੀ ਤਰਾਸਦੀ ਨੂੰ ਬਿਆਨ ਕੀਤਾ, ਤੁਹਾਡਾ ਗੀਤ ਹੈ ਜਜ਼ਬਾ, ਉਸ ਦੀ ਇੱਕ ਲਾਈਨ ਤੇ ਵੀ ਟਿੱਪਣੀ ਕੀਤੀ ਗਈ ਹੈ।
ਬਿਲਕੁਲ ਜੀ,
ਉਹ ਮੈਂ ਇੱਕ ਦਿਨ ਤੁਹਾਡੀ ਵੀਡੀਓ ਵੇਖੀ ਸੀ, ਉਹ ਵੀ ਥੋੜਾ ਜ਼ਿਕਰ ਕੀਤਾ ਕਰਿਓ।
ਹਾਂਜੀ ਹਾਂਜੀ ਹਾਂਜੀ, ਉਹ ਬਿਲਕੁਲ। ਉਹਦੇ 'ਚ ਨਾ ਮੈਂ ਕੁਝ ਗੱਲਾਂ ਐਸੀਆਂ ਲਿਖੀਆਂ ਨੇ, ਕਿਉਂਕਿ ਉਹਦੇ 'ਚ ਮੈਂ ਇੱਕ ਤਾਂ ਗੱਲ ਇਹ ਲਿਖੀ ਹੈ ਵੀ ਜਦੋਂ ਉਹਨਾਂ ਕੋਲੋਂ ਇੱਕ ਨਹੀਂ ਟਵੀਟ ਸਰਦਾ, ਤਾਈਓ ਪਿੱਠ ਹੈ ਪੰਜਾਬ ਦਿੱਲੀ ਵੱਲ ਕਰਦਾ।
ਜੀ ਜੀ
ਸੋ ਕਿਸੇ ਬੰਦੇ ਨੇ ਮੈਨੂੰ ਮੈਸੇਜ ਕੀਤਾ, ਕਹਿੰਦਾ ਵੀਰੇ ਤੂੰ ਇਹ ਗੱਲ ਲਾਈਨ ਗਲਤ ਲਿਖੀ ਆ ਵੀ ਪੰਜਾਬ ਦਿੱਲੀ ਵੱਲ ਪਿੱਠ ਨਹੀਂ ਕਰਦਾ, ਪੰਜਾਬ ਤਾਂ ਦਿੱਲੀ ਵੱਲ ਹਿੱਕ ਤਾਣ ਕੇ ਖੜਦਾ। ਮੈਂ ਕਿਹਾ ਵੀਰੇ ਸਰਚ ਦੀ ਪ੍ਰੋਬਲਮ ਫਿਰ ਉੱਥੇ ਹੀ ਆ ਗਈ ਕਿ ਜਦੋਂ ਅਕਾਲ ਤਖਤ ਸਾਹਿਬ ਬਣਾਇਆ ਗਿਆ, ਉਹਦੀ ਬਣਤਰ ਕੀਤੀ ਗਈ ਹੈ, ਤੁਸੀਂ ਜਾ ਕੇ ਦੇਖਿਓ ਉਹਦੀ ਬਣਤਰ ਜੇ ਅਕਾਲ ਤਖਤ ਸਾਹਿਬ ਦਾ ਜਿਹੜਾ ਮੂੰਹ ਹੈ ਉਹ ਦਿੱਲੀ ਤਖਤ ਵੱਲ ਕੀਤਾ ਗਿਆ।
ਜੀ।
ਉਹ ਇਸੇ ਕਰਕੇ ਕੀਤਾ ਗਿਆ ਕਿ ਉਹ ਦੁਨਿਆਵੀ ਤਖਤ ਨੂੰ ਇੱਕ ਅਕਾਲ ਦਾ ਤਖਤ ਚੈਲੰਜ ਕਰ ਰਿਹਾ। ਜੇ ਮੇਰੀ ਅੱਜ ਪਿੱਠ ਦਿੱਲੀ ਵੱਲ ਹੋਊਗੀ ਤਾਂ ਮੇਰਾ ਮੂੰਹ ਕਿੱਧਰ ਜਾਊਗਾ? ਆਟੋਮੈਟਿਕ ਅਕਾਲ ਤਖਤ ਸਾਹਿਬ ਵੱਲ। ਸੋ ਉਹ ਕਨਸੈਪਟ ਇਹ ਹੈ। ਉਹਦੇ 'ਚ ਮੈਂ ਇੱਕ ਲਾਈਨ ਫੇਰ ਲਿਖੀ ਕਿ ਮੈਂ ਚਾਹਾਂ 12 ਫੇਰ ਵੱਜੇ ਸਰਦਾਰ ਦੇ, ਫੇਰ ਵੇਖਦੇ ਆ ਕਿਹੜੇ ਮਾਰਾ ਮਾਰਦੇ। ਹੁਣ ਉਹ ਕਈ ਲੈਣ ਵਾਲੇ ਲੈਣੇ ਵੀ ਯਾਰ ਤੂੰ ਸਰਦਾਰ ਹੋ ਕੇ ਆਪੇ ਸਰਦਾਰਾਂ ਦੇ 12 ਵਜਾ ਰਿਹਾ, ਪਰ ਜੇ ਕਿਸੇ ਨੂੰ 12 ਵਜੇ ਦਾ ਇਤਿਹਾਸ ਪਤਾ ਹੋਊਗਾ ਉਹ ਸਮਝ ਜੂਗਾ ਵੀ ਹਾਂ ਬਾਕੀ ਸਾਡੇ ਸਰਦਾਰਾਂ ਦੇ ਦੁਬਾਰਾ 12 ਵੱਜਣੇ ਚਾਹੀਦੇ ਆ। 12 ਵਜੇ ਅਸੀਂ ਹਮਲਾ ਕਰਦੇ ਸੀ ਅਬਦਾਲੀ ਦੇ ਉੱਤੇ, ਤਾਂ ਕਿ ਉਹਨਾਂ ਤੋਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਚੱਕ ਕੇ ਲੈ ਕੇ ਜਾਂਦੇ ਉਹਨਾਂ ਤੋਂ ਜਾ ਕੇ ਛਡਾਉਂਦੇ ਸੀ, ਉਹ ਫਿਰ ਉਹਨਾਂ ਨੂੰ ਦੁਬਾਰਾ ਅਸੀਂ ਘਰਾਂ ਦੇ ਵਿੱਚ ਲੈ ਕੇ ਜਾਂਦੇ ਸੀ, ਉਹਨਾਂ ਨੂੰ ਆਪਣੇ ਆਪੋ ਘਰੀ ਛੱਡ ਕੇ ਆਉਂਦੇ ਸੀ, ਸੋ ਉਹਨਾਂ ਨੂੰ ਦੁਬਾਰਾ ਵਸਾਉਂਦੇ ਸੀ। ਸੋ ਉਹ 12 ਵੱਜਣੇ ਤਾਂ ਬਹੁਤ ਚੰਗੀ ਗੱਲ ਆ ਸਾਡੇ ਲਈ ਕਿ ਸਾਡੀ ਕੌਮ ਇਕੱਠੀ ਹੁੰਦੀ ਸੀ, ਜ਼ੁਲਮ ਦੇ ਖਿਲਾਫ ਲੜਦੀ ਸੀ। ਅਸੀਂ ਅੱਜ ਆਪਣੀ ਆਪਣੀ ਕੁਰਸੀ ਦੀ ਲੜਾਈ ਲੜਨ ਲੱਗ ਗਏ। ਜਿੱਦਣ ਆਪਾਂ ਇਕੱਠੇ ਹੋ ਕੇ ਉਸ ਪਰਮਾਤਮਾ ਦੇ ਹੱਕ 'ਚ ਖੜ ਗਏ, ਆਪੇ ਸਾਰਾ ਕੁਝ ਹੋ ਜਾਊਗਾ।
ਸਰਬੰਸ ਵੀਰੇ, ਟਾਈਮ ਦੀ ਸ਼ਾਰਟੇਜ ਹੈ, ਗੱਲਾਂ ਆਪਾਂ ਨੇ ਬਹੁਤ ਕਰਨੀਆਂ ਸੀ। ਮੈਂ ਕਹਿੰਦਾ ਇੱਕ ਜਜ਼ਬੇ ਦੇ ਇੱਕ ਸਥਾਈ ਹੋ ਜਾਵੇ ਥੋੜੀ ਜਿਹੀ ਤਰੰਨੁਮ ਚ।
ਬਿਲਕੁਲ ਬਿਲਕੁਲ ਜੀ ਬਿਲਕੁਲ। ਮੈਂ ਸੁਣਾਉਣਾ ਤੁਹਾਨੂੰ ਉਹਦੀ। ਹੋ ਸਿਰ ਉੱਤੇ ਆਣ ਜਦੋਂ ਪੈਂਦੀ ਬਿਪਤਾ, ਉਦੋਂ ਪਤਾ ਲੱਗੇ ਕੌਣ ਕਿੰਨਾ ਨਿਭਦਾ। ਜਦੋਂ ਉਹਨਾਂ ਕੋਲੋਂ ਇੱਕ ਨੀ ਟਵੀਟ ਸਰਦਾ, ਤਾਈਓ ਪਿੱਠ ਹੈ ਪੰਜਾਬ ਦਿੱਲੀ ਵੱਲ ਕਰਦਾ। ਆਖਰ ਪੰਜਾਬੀ ਕੱਲੇ ਅੜ ਗਏ, ਆਖਰ ਪੰਜਾਬੀ ਕੱਲੇ ਅੜ ਗਏ, ਭਾਵੇਂ ਆਉਂਦਾ ਹੈ ਤੂਫਾਨ ਕਿੰਨਾ ਚੜਿਆ। ਸਾਰਾ ਕੁਝ ਤੇ ਹੜ੍ਹਾ ਕੇ ਪਾਣੀ ਲੈ ਗਿਆ, ਪਰ ਜਜ਼ਬਾ ਪੰਜਾਬ ਦਾ ਨਾ ਹੜ੍ਹਿਆ। ਸਾਰਾ ਕੁਝ ਤੇ ਹੜ੍ਹਾ ਕੇ ਪਾਣੀ ਲੈ ਗਿਆ, ਪਰ ਜਜ਼ਬਾ ਪੰਜਾਬ ਦਾ ਨਾ ਹੜ੍ਹਿਆ, ਪਰ ਸੇਵਾ ਵਾਲਾ ਜਜ਼ਬਾ ਨਾ ਹੜ੍ਹਿਆ।
ਹੋ। ਪੰਜਾਬ ਦੇ ਵਿੱਚ ਕਹਿੰਦੇ ਦੋ ਤਰ੍ਹਾਂ ਦੇ ਹੜ੍ਹ ਆਏ ਸੀ, ਇੱਕ ਪਾਣੀ ਦਾ, ਦੂਜਾ ਸੇਵਾ ਦਾ।
ਕਿਸ ਤਰ੍ਹਾਂ ਵੇਖਦੇ ਹੋ ਕਲਾਕਾਰਾਂ ਦੀ ਜੋ ਸੇਵਾ ਕੀਤੀ ਹੜ੍ਹਾਂ ਦੇ ਮਾਰ 'ਚ, ਸੋ ਉਹ ਸੇਵਾ ਨੂੰ ਕਿਵੇਂ ਦੇਖਦੇ ਹੋ?
ਬਾਈ ਬਹੁਤ ਚੰਗੀ ਗੱਲ ਹੈ। ਮੈਂ ਤਾਂ ਸਗੋਂ ਮੈਂ ਇੱਕ ਵੀਡੀਓ ਵੀ ਪਾਉਣੀ ਸੀ, ਮੈਂ ਰਹਿ ਗਿਆ, ਥੋੜਾ ਜਿਹਾ ਲੇਟ ਹੋ ਗਿਆ। ਮੈਂ ਤਾਂ ਉਹ ਪੰਡਤ ਧਨਾਓ ਧਨੇਵਰ ਕਿਹੜੇ ਆ, ਉਹ ਜਿਹੜੇ ਬੋਰਡ ਚੱਕ ਕੇ ਘੁੰਮਦੇ ਹੁੰਦੇ ਆ, ਪੰਜਾਬੀਆਂ ਨੂੰ ਹਮੇਸ਼ਾ ਪੰਜਾਬੀ ਕਲਾਕਾਰਾਂ ਨੂੰ ਭੰਡਦੇ ਆ। ਅੱਜ ਦੱਸੋ ਤੁਸੀਂ, ਅੱਜ ਹੱਕ 'ਚ ਕਿਉਂ ਨਹੀਂ ਬੋਰਡ ਲੈ ਕੇ ਖੜੇ ਹੋਏ ਤੁਸੀਂ? ਹਰੇਕ ਪਤਾ ਕੀ ਹੈ ਬਾਈ, ਸਾਡੇ ਪ੍ਰੋਬਲਮ ਕੀ ਹੈ, ਕਿਉਂਕਿ ਕਲਾਕਾਰ ਨਾ ਬੜੇ ਸੌਫਟ ਹੈ, ਉਹ ਟਾਰਗੇਟ ਬੜੀ ਛੇਤੀ ਹੋ ਜਾਂਦੇ ਆ। ਕੋਈ ਕੁਛ ਲੜਾਈ ਲੱਗ ਜੇ, ਚਲੋ ਜੀ ਇਹਨਾਂ ਨੂੰ ਕਹੋ ਕਲਾਕਾਰ ਨੂੰ ਚਲੋ ਬਾਰਡਰਾਂ ਤੇ ਲੈ ਕੇ ਬੰਦੂਕਾਂ ਪਹੁੰਚ ਜਾਣ। ਹੁਣ ਅੱਜ ਜਦੋਂ ਮਾੜਾ ਵਕਤ ਆਇਆ, ਅੱਜ ਕਲਾਕਾਰ ਖੜੇ ਨਾ, ਕਿਉਂਕਿ ਕਲਾਕਾਰ ਕਮਾ ਕਿਤੋਂ ਰਹੇ ਆ? ਆਪਣੇ ਪੰਜਾਬੀ ਭਰਾਵਾਂ ਤੋਂ ਹੀ ਕਮਾ ਰਹੇ ਆ, ਆਪਣੀ ਪੰਜਾਬੀ ਕਹਿ ਲਈਏ ਵੀ ਬੋਲੀ ਤੋਂ ਹੀ ਕਮਾ ਰਹੇ ਆ। ਤੁਸੀਂ ਇੱਕ ਗੱਲ ਨੋਟ ਕਰੋ, ਆ ਹੁਣ ਏਸ਼ੀਆ ਕੱਪ ਚੱਲ ਰਿਹਾ, ਉਹਦੇ ਵਿੱਚ ਇੰਗਲਿਸ਼, ਤਾਮਿਲ, ਤੇਲਗੂ, ਹਿੰਦੀ ਤੇ ਬੰਗਾਲੀ, ਇਹ ਪੰਜ ਭਾਸ਼ਾਵਾਂ ਦੇ ਵਿੱਚ ਕਮੈਂਟਰੀ ਚੱਲ ਰਹੀ ਹੈ। ਸਾਡੀ ਪੰਜਾਬੀ ਨਹੀਂ ਹੈ, ਪਰ ਤੁਸੀਂ ਮੈਚ ਦੇ ਵਿੱਚ ਜਦੋਂ ਗੈਪ ਹੁੰਦਾ, ਉੱਥੇ ਜਿਹੜੇ ਪਿੱਛੇ ਗਾਣੇ ਚੱਲ ਰਹੇ ਉਹ ਸਾਡੇ ਪੰਜਾਬੀ ਚੱਲ ਰਹੇ ਆ। ਸੋ ਤੁਸੀਂ ਸਾਡੀ ਬੋਲੀ ਨੂੰ ਕਿੱਥੇ ਤੱਕ ਮਾਰ ਲਓਗੇ? ਕੋਈ ਨਹੀਂ ਮਾਰ ਸਕਦਾ। ਹੁਣ ਗੱਲ ਕੀ ਹੈ ਕਿ ਜਿਹੜੇ ਇਹਨਾਂ ਕਲਾਕਾਰਾਂ ਨੂੰ ਟਾਰਗੇਟ ਕਰਦੇ ਆ, ਅੱਜ ਉੱਥੇ ਜਿਹੜੀ ਸਾਡੀ ਬੋਲੀ ਚੱਲ ਰਹੀ ਉਹ ਕਿਹਨਾਂ ਦੇ ਬਿਹਾਫ ਤੇ ਚੱਲ ਰਹੀ? ਸਿੰਗਰਾਂ ਕਰਕੇ ਚੱਲ ਰਹੀ ਨਾ। ਸਿੰਗਰ ਨੇ ਗੀਤ ਗਾਇਆ, ਉੱਥੇ ਕੱਲ ਗਾਣਾ ਚੱਲ ਰਿਹਾ ਸੀ, ਤੂੰ ਨਹੀਂ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਪੰਜਾਬੀ ਭਾਸ਼ਾ ਹੀ ਆ ਨਾ, ਪੰਜਾਬੀ ਸੰਗੀਤ ਹੀ ਵੱਜ ਰਿਹਾ ਨਾ, ਸਾਡੀ ਬੋਲੀ ਜਾ ਰਹੀ ਹੈ ਨਾ। ਠੀਕ ਹੈ, ਬੋਲੀ ਦਾ ਪ੍ਰਚਾਰ ਕਰਨ ਦੇ ਤਰੀਕੇ ਅਲੱਗ-ਅਲੱਗ ਹੋ ਸਕਦੇ ਆ, ਹਨਾ। ਕਲਾਕਾਰ ਵੀ ਉਹਦਾ ਇੱਕ ਹਿੱਸਾ ਨੇ। ਤੁਸੀਂ ਕਲਾਕਾਰ ਨੂੰ ਹਮੇਸ਼ਾ ਭੰਡੀ ਜਾਣਾ, ਭੰਡੀ ਜਾਣਾ ਵੀ ਹਾਂਜੀ ਆ ਹੁਣ ਤੁਹਾਡੇ ਸਾਹਮਣੇ ਆ, ਉਹਨਾਂ ਨੇ ਜਿੰਨਾ ਕਮਾਇਆ ਸੀ ਸ਼ਾਇਦ ਉਸ ਤੋਂ ਵੱਧ ਦੁਬਾਰਾ ਲਾਤਾ, ਤੇ ਲਾਉਣਾ ਵੀ ਚਾਹੀਦਾ, ਚੰਗੀ ਗੱਲ ਹੈ। ਮੈਂ ਇਕੱਲੇ ਕਲਾਕਾਰਾਂ ਨੇ ਨਹੀਂ ਲਾਇਆ, ਚਲੋ ਕਲਾਕਾਰ ਤਾਂ ਹਾਈਲਾਈਟ ਹੋ ਗਏ, ਜਿਹੜੇ ਹੋਰ ਸਾਡੇ ਪੰਜਾਬੀ ਭਰਾ ਨੇ, ਕੋਈ ਆਪਣੀ ਉਹ ਇੱਕ ਬੱਚਾ ਸੀ, ਉਹ ਜਿਵੇਂ ਉਹ 10 ਰੁਪਏ ਲੈ ਕੇ ਗਿਆ ਵੀ ਆ ਮੇਰੇ 10 ਰੁਪਏ ਲੰਗਰ 'ਚ ਪਾ ਦਿਓ। ਮੈਂ ਸਮਝਦਾ ਮੇਰੇ 10 ਕਰੋੜ ਨਾਲੋਂ ਜਾਂ ਕਿਸੇ ਕਲਾਕਾਰ ਦੇ 10 ਕਰੋੜ ਨਾਲੋਂ ਉਹ ਬੱਚੇ ਦੇ 10 ਰੁਪਏ ਜ਼ਿਆਦਾ ਵੱਡੇ ਆ। ਕਿਸੇ ਨੇ ਆਪਣੀ ਗੋਲਕ ਭੰਨਤੀ, ਕਿਸੇ ਨੇ ਸਾਡੀ ਮੇਵਾਤ ਤੋਂ ਜਦੋਂ ਲੰਗਰ ਆਇਆ ਉੱਥੇ ਉਹਨਾਂ ਮਾਵਾਂ ਨੇ ਆਪਣੇ ਗਹਿਣੇ ਵੇਚਤੇ। ਸੋ ਸੇਵਾ ਗਿਣੀ ਨਹੀਂ ਜਾ ਸਕਦੀ, ਸੇਵਾ ਦਾ ਕੋਈ ਕਹਿ ਲਈ ਵੀ ਆਪਾਂ ਮਿਣਤੀ ਨਹੀਂ ਹੁੰਦੀ ਹੈ, ਪਰ ਇੱਕ ਜਜ਼ਬਾ ਹੁੰਦਾ ਕਿ ਹਨਾ ਵੀ ਕਲਾਕਾਰ ਮੂਹਰੇ ਆਏ ਆ। ਹਾਂ, ਕਲਾਕਾਰਾਂ ਨੂੰ ਦੇਖ ਕੇ ਹੋਰ ਨੌਜਵਾਨੀ ਵੀ ਲੱਗਦੀ ਹੈ ਯਾਰ, ਜੇ ਉਹ ਲੱਗੇ ਤਾਂ ਅਸੀਂ ਵੀ ਲੱਗੀਏ। ਬਹੁਤ ਚੰਗੀ ਗੱਲ ਆ ਇਹ।
ਧੰਨਵਾਦ ਵੀਰ ਜੀ।
Thank you.
ਸੋ ਅਸੀਂ ਮੇਰੇ ਨਾਲ ਪੰਜਾਬੀ ਗਾਇਕ ਸਰਵੰਸ ਪ੍ਰਤੀਕ ਸਿੰਘ ਜੀ, ਜਿਹੜੇ ਗਾਇਕੀ ਦੇ ਨਾਲ ਨਾਲ ਬਾਈ ਕੋਲ ਸ਼ਬਦਾਂ ਦੀ ਭੰਡਾਰ ਹੈ। ਸੋ ਅਸੀਂ ਉਹਨਾਂ ਦੇ ਬ੍ਰਾਈਟ ਫਿਊਚਰ ਦੀ ਕਾਮਨਾ ਕਰਦੇ ਹਾਂ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.